ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਅੱਜ ਤੀਹਵਾਂ ਸ਼ਲੋਕ ਆਰੰਭ ਹੋਣ ਜਾ ਰਿਹਾ ਹੈ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ, ਇੱਥੇ ਵਿਸਰਾਮ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇੱਥੇ ਵਿਸਰਾਮ ਲਾਉਣਾ ਹੈ। ਮ੍ਰਿਗ ਤ੍ਰਿਸ਼ਨਾ, ਇੱਥੇ ਜਮਕੀ ਆ।
ਠੀਕ ਹੈ।
ਠੀਕ ਆ, ਜਿਹੜਾ ਹਰੇ ਰੰਗ ਵਾਲੀਆਂ ਇਹ ਜਮਕੀਆਂ ਨੇ ਸਾਰੀਆਂ। ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ, ਨਗਰੰ ਉਚਾਰਨ ਕਰਨਾ ਹੈ। ਠੀਕ ਆ। ਦਰੁਮ ਛਾਇਆ ਰਚ ਦੁਰਮਤੇਹ, ਇਸ ਨੂੰ ਦਰੁਮ ਪੜ੍ਹਨਾ ਹੈ, ਦਰਮ ਨਹੀਂ ਪੜ੍ਹਨਾ, ਕਿਉਂਕਿ ਕਈ ਗ੍ਰੰਥੀ ਸਿੰਘ ਵੀਰ ਭਰਾ ਵੀ ਦਰਮ ਪੜ੍ਹ ਜਾਂਦੇ ਨੇ, ਉੱਤੇ ਟਿੱਪੀ ਲਾ ਕੇ ਤੇ ਜਿਹੜਾ ਔਂਕੜ ਹੈ ਇਹ ਛੱਡ ਜਾਂਦੇ ਆ। ਇਹ ਧਿਆਨ ਦੇਣਾ ਹੈ ਕਿ ਦੱਦੇ ਦੇ ਪੈਰ ਵਿੱਚ ਰਾਰਾ ਵੀ ਲੱਗਾ ਹੈ ਤੇ ਔਂਕੜ ਵੀ ਲੱਗਾ ਹੋਇਆ ਹੈ। ਦਰੁਮ, ਹਾਂ, ਦਰੁਮ ਛਾਇਆ, ਦਰੁਮ ਛਾਇਆ, ਇਹਨੂੰ ਛਾਇਆ ਪੜ੍ਹਨਾ, ਛੱਛੇ ਕੰਨਾ, ਈੜੀ ਸਿਹਾਰੀ ਐੜੇ ਕੰਨਾ, ਛਾਇਆ।
ਦਰੁਮ।
ਇੱਥੇ ਜਈਆ ਲੱਗਾ, ਇਹਨੇ ਐੜਾ ਬਣ ਜਾਣਾ।
ਠੀਕ ਹੈ।
ਹਾਂ, ਛਾਇਆ ਰਚ ਦੁਰ ਮਤੇਹ, ਤੱਤੇ ਸਿਹਾਰੀ ਤੇ ਹਾਹਾ ਤੇਹ। ਠੀਕ ਆ, ਤੇ ਲੰਮਾ ਨਹੀਂ ਕਰਨਾ ਇਹਨੂੰ। ਠੀਕ ਆ, ਦੁਰਮਤੇਹ,
ਦੁਰਮਤੇਹ।
ਹਾਂ, ਦੁਰਮਤੇਹ।
ਦੁਰਮਤੇਹ।
ਜਿਹੜਾ ਹਾਹਾ ਨਾ ਇਹ ਮੁਕਤਾ ਹੈ, ਤੱਤੇ ਸਿਹਾਰੀ ਆਹ ਤੇਹ, ਤੇਹ ਇਸ ਤਰ੍ਹਾਂ ਪੜ੍ਹਨਾ ਹੈ।
ਠੀਕ ਹੈ।
ਠੀਕ ਆ, ਦੁਰਮਤੇਹ,
ਦੁਰਮਤੇਹ।
ਹਾਂ। ਤਤ ਹੈ ਕੁਟੰਬ ਮੋਹ ਮਿਥਿਆ, ਮਿਥਿਆ ਤੇ ਵਿਸਰਾਮ ਹੈ। ਤਤ ਹੈ ਕੁਟੰਬ ਮੋਹ ਮਿਥਿਆ, ਮਿਥਿਆ ਮੰਮੇ ਸਿਹਾਰੀ ਥੱਥੇ ਸਿਹਾਰੀ ਐੜੇ ਕੰਨਾ, ਇਹ ਥੱਲੇ ਜਈਆ ਲੱਗਾ ਥੱਥੇ ਦੇ, ਇਹਨੇ ਐੜਾ ਬਣ ਜਾਣਾ। ਮਿਥਿਆ, ਇੱਥੇ ਵਿਸਰਾਮ ਲਾਉਣਾ ਹੈ। ਸਿਮਰੰਤ ਨਾਨਕ, ਇੱਥੇ ਜਮਕੀ, ਰਾਮ ਰਾਮ ਨਾਮਹਿ, ਰਾਮ ਰਾਮ ਨਾਮਹਿ, ਇੱਥੇ ਵਿਸਰਾਮ ਲਾ ਦੇਣਾ। ਸਿਮਰੰਤ ਨਾਨਕ, ਇੱਥੇ ਜਮਕੀ ਲਾ ਦੇਣੀ ਹੈ। ਰਾਮ ਰਾਮ ਨਾਮਹਿ। ਲੱਗੀ ਸਮਝਣਾ?
ਹਾਂਜੀ।
ਹਾਂ, ਅਗਲਾ ਸ਼ਲੋਕ ਸ਼ੁਰੂ ਹੁੰਦਾ ਹੈ ਨਚ ਵਿਦਿਆ ਨਿਧਾਨ ਨਿਗਮੰ, ਇੱਥੇ ਵਿਸਰਾਮ ਹੈ। ਨੱਚ, ਨੱਚ ਜਿਹੜਾ ਇਹ ਪੋਲਾ ਉਚਾਰਨ ਕਰਨਾ, ਨੱਚ ਨਹੀਂ ਬੋਲਣਾ।
ਠੀਕ ਹੈ।
ਇਹਨੂੰ ਪੋਲਾ ਪੜ੍ਹਨਾ। ਜਿੰਨੇ ਵੀ ਨੱਚ ਇੱਥੇ ਆਏ ਨੇ ਨਾ, ਇਹ ਸਾਰੇ ਹੀ ਪੋਲੇ ਪੜ੍ਹਨੇ ਆ। ਸਮਝ ਲੱਗਦੀ ਪਈ ਨਾ?
ਹਾਂਜੀ।
ਹਾਂ, ਇਹਨੂੰ ਪੋਲਾ ਉਚਾਰਨ ਕਰਨਾ। ਨੱਚ ਵਿਦਿਆ ਨਿਧਾਨ ਨਿਗਮੰ, ਇੱਥੇ ਵਿਸਰਾਮ ਹੈ। ਨੱਚ ਗੁਣੱਗ ਨਾਮ ਕੀਰਤਨ ਹੈ। ਅੱਗੇ ਪਿੱਛੇ ਆਪਾਂ ਪੜ੍ਹ ਕੇ ਗਏ ਹਾਂ ਟਿੱਪੀ ਦੇ ਨਾਲ ਇਸ ਨੂੰ ਗੁਣਗਿਅੰ ਪੜ੍ਹ ਕੇ ਗਏ ਨਾ?
ਹਾਂਜੀ।
ਹਾਂ, ਇੱਥੋਂ ਟਿੱਪੀ ਨਹੀਂ ਲੱਗੀ, ਇੱਥੇ ਲੱਗਾ ਗੱਗੇ ਦੇ ਪੈਰ ਵਿੱਚ ਜਈਆ, ਤੇ ਉਚਾਰਨ ਵਾਸਤੇ ਆਪਾਂ ਗੱਗੇ ਨੂੰ ਸਿਹਾਰੀ ਤੇ ਐੜਾ ਲੱਗੇਗਾ, ਇਹਨੇ ਜਈਏ ਨੇ ਐੜਾ ਬਣ ਜਾਣਾ ਗੁਣੱਗੇ।
ਗੁਣੱਗੇ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ। ਸਮਝ ਲੱਗੀ ਨਾ ਤੁਹਾਨੂੰ?
ਹਾਂਜੀ।
ਨਾਮ ਕੀਰਤਨ ਹੈ, ਕੀਰਤਨ ਹੈ ਪੜ੍ਹਨਾ ਹੈ। ਨੱਚ ਰਾਗ ਰਤਨ ਕੰਠੰ, ਕੰਠੰ ਤੇ ਵਿਸਰਾਮ ਹੈ। ਨੱਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰ ਹੈ, ਨਹਿ ਚੰਚਲ ਚਤੁਰ ਚਾਤੁਰ ਹੈ, ਚਾਤੁਰ ਹੈ ਤੱਤੇ ਔਂਕੜ, ਤੱਤੇ ਔਂਕੜ ਇਹ ਬੋਲਣਾ ਹੈ।
ਠੀਕ ਹੈ।
ਚਾਤੁਰ ਹੈ, ਹਾਂ।
ਚਾਤੁਰ ਹੈ।
ਭਾਗ ਉਦਮ ਲਬਦਿਅੰਗ ਮਾਇਆ, ਭਾਗ ਉਦਮ ਲਬਦਿਅੰਗ ਮਾਇਆ, ਇੱਥੇ ਵਿਸਰਾਮ। ਲਬਦਿਅੰਗ ਧੱਦੇ ਦੇ ਪੈਰ ਵਿੱਚ ਜਈਆ ਲੱਗਾ ਹੈ, ਠੀਕ ਆ, ਇਹਨੇ ਧੱਦੇ ਦੀ ਸਿਹਾਰੀ ਤੇ ਐੜੇ ਟਿੱਪੀ ਬਣ ਜਾਣਾ ਲਬਦਿਅੰਗ।
ਲਬਦਿਅੰਗ।
ਹਾਂ, ਭਾਗ ਉਦਮ ਲਬਦਿਅੰਗ ਮਾਇਆ, ਇੱਥੇ ਵਿਸਰਾਮ ਹੈ। ਨਾਨਕ ਸਾਧ ਸੰਗ ਖਲ ਪੰਡਤ ਹੈ, ਪੰਡਤ ਹੈ, ਇਸ ਤਰ੍ਹਾਂ ਪੜ੍ਹਨਾ।
ਠੀਕ ਹੈ।
ਸਮਝ ਲੱਗੀ ਨਾ?
ਹਾਂਜੀ।
ਖਾਲ ਪੰਡਤ ਹੈ, ਹਾਂ, ਅੱਗੇ ਸ਼ਲੋਕ ਆਉਂਦਾ ਹੈ, ਕੰਠ ਰਮਣੀय ਰਾਮ ਰਾਮ ਮਾਲਾ, ਇੱਥੇ ਵਿਸਰਾਮ ਹੈ।
ਖਾਲ ਪੰਡਤ ਹੈ।
ਰਮਣੀय ਜਿਹੜਾ ਜਈਆ ਲੱਗਿਆ ਨੇ ਐੜਾ ਬਣ ਜਾਣਾ, ਐੜੀ ਦੀ ਆਵਾਜ਼ ਉਚਾਰਨ ਹੋਵੇਗੀ। ਕੰਠ ਰਮਣੀय ਰਾਮ ਰਾਮ ਮਾਲਾ, ਲੱਲੇ ਕੰਨਾਂ ਉੱਤੇ ਬਿੰਦੀ ਲੱਗੀ ਹੈ। ਕਈ ਥਾਂ ਤੇ ਬਿੰਦੀ ਉਚਾਰ ਮਤਲਬ ਨਹੀਂ ਲਿਖੀ ਹੋਈ ਕਈ ਸਰੂਪਾਂ ਦੇ ਵਿੱਚ, ਪਰ ਜਿਹੜਾ ਸ਼ੁੱਧ ਪਾਠ ਹੈ ਸੰਪਰਦਾਇ ਦੇ ਵਿੱਚ ਪੜਾਇਆ ਜਾਂਦਾ, ਬਿੰਦੀ ਲਾ ਕੇ ਉਚਾਰਨ ਹੁੰਦਾ ਹੈ। ਮਾਲਾ ਹਾਂ।
ਮਾਲਾ।
ਹਸਤ ਊਚ ਪ੍ਰੇਮ ਧਾਰਨੀ, ਇਸ ਪੰਕਤੀ ਸਮਝ ਲੱਗੀ ਨਾ?
ਹਾਂਜੀ।
ਜੀਹ ਭਣੇਜੋ ਉੱਤਮ ਸ਼ਲੋਕ, ਸ਼ਲੋਕ ਤੇ ਵਿਸਰਾਮ ਹੈ। ਇਹ ਜਿਹੜਾ ਪਾਠ ਹੈ ਭਣੇਜੋ, ਇਹ ਕਈ ਥਾਂ ਤੇ ਵੱਖਰਾ ਵੱਖਰਾ ਲਿਖਿਆ ਹੈ। ਸਰੂਪਾਂ ਦੇ ਵਿੱਚ, ਗੁੜਕੇ ਸਾਹਿਬ ਦੇ ਵਿੱਚ ਵੀ ਵੱਖਰਾ ਵੱਖਰਾ ਲਿਖਿਆ ਹੈ, ਭਣ ਜੋ ਇਸ ਤਰ੍ਹਾਂ ਲਿਖਿਆ ਹੋਇਆ ਹੈ। ਪਰ ਇਹ ਜਿਹੜਾ ਸ਼ੁੱਧ ਪਾਠ ਹੈ ਭਣੇਜੋ, ਇਕੱਠੇ ਪੜ੍ਹਨਾ ਹੈ, ਇਸ ਤਰ੍ਹਾਂ ਪੜ੍ਹਨਾ ਤੇ ਕਲਾ ਕੇ।
ਭਣੇਜੋ,
ਜੀਹ ਹਾਹਾ ਮੁਕਤਾ, ਜੀਹ ਭਣੇਜੋ ਉੱਤਮ ਸ਼ਲੋਕ, ਇੱਥੇ ਵਿਸਰਾਮ। ਉਦਰੰ ਨੈਣ ਨੰਦਨੀ, ਉਦਰੰ ਨੈਣ ਨੰਦਨੀ, ਸਮਝ ਲੱਗੀ?
ਹਾਂਜੀ।
ਹਾਂ, ਜੀਹ ਭਣੇਜੋ ਉੱਤਮ ਸ਼ਲੋਕ ਉਦਰੰ ਨੈਣ ਨੰਦਨੀ, ਨੰਨੇ ਦੀ ਆਵਾਜ਼ ਕੱਢਣੀ, ਨੰਦਨੀ।
ਨੰਦਨੀ।
ਹਾਂ, ਤੁਹਾਨੂੰ ਇਹ ਸਾਰੇ ਸ਼ਲੋਕਾਂ ਦੀ ਆਪਾਂ ਜਿਹੜੀ ਵਿਚਾਰ ਕੀਤੀ, ਇਸ ਦੀ ਸੰਥਿਆ ਕਰਾਈ, ਸਮਝ ਲੱਗੀ ਸਾਰੀ?
ਹਾਂਜੀ।
ਕੋਈ ਵਿਸਰਾਮ ਦੀ ਸਮਝ ਲੱਗੀ ਸਾਰਿਆਂ ਦੀ?
ਹਾਂਜੀ।
ਸਾਰੀ ਪੰਕਤੀਆਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।